ਮੈਨੂੰ ਪਤਾ ਤੁਸੀਂ ਨਾਮ ਦਾ ਦਾਨ ਦਿੰਦੇ ਹੋ, ਮੈਨੂੰ ਵੀ ਨਾਮ ਦਿਓ। ਤੇ ਕਬ ਭਗਤ ਕਬੀਰ ਜੀ ਚੁੱਪ ਰਹੇ। ਉਹਨੇ ਇੱਕ ਵਾਰਾਂ, ਦੋ ਵਾਰਾਂ, ਤਿੰਨ ਵਾਰਾਂ ਜਦੋਂ ਕਿਹਾ ਤੇ ਇੱਕ ਭਗਤ ਕਬੀਰ ਜੀ ਨੇ ਆਪਣੇ ਪੁੱਤਰ ਨੂੰ ਆਵਾਜ਼ ਮਾਰੀ ਕਿ ਪੁੱਤਰ ਕਰਦ ਲਿਆ। ਤੇ ਉਹ ਕਹਿਣ ਲੱਗਾ, ਮਹਾਰਾਜ ਮੈਨੂੰ ਛੇਤੀ ਆ, ਮੇਰੇ ਨਾਲ ਦੇ ਜਾ ਰਹੇ ਨੇ ਤੇ ਮੈਨੂੰ ਨਾਮ ਦਿਓ। ਕਹਿਣ ਲੱਗਾ, ਮੈਂ ਉਹ ਤੇ ਕਰ ਰਿਹਾ। ਕਹਿੰਦੇ ਨੇ ਕੀ ਕਰ ਰਹੇ ਹੋ, ਕਰਦ ਦਾ ਕੀ ਮਤਲਬ ਆ? ਕਹਿੰਦੇ ਨੇ ਕਰਦ ਨਾਲ ਤੇਰੀ ਗਰਦਨ ਲਾਹੁਣੀ ਆ, ਇੱਕ ਬੰਨੇ ਛਾਬੇ 'ਚ ਪਾ ਕੇ ਤੇ ਦੂਜੇ ਬੰਨੇ ਨਾਮ ਤੋਲ ਕੇ ਦੇਣਾ। ਤੇ ਉਹ ਡਰ ਗਿਆ, ਆਂਹਦਾ ਡਰ ਨਾ। ਕਹਿੰਦੇ ਨੇ ਕੰਚਨ ਸਿਉ ਪਾਈਐ ਨਹੀਂ ਤੋਲ। ਉਹ ਆਂਹਦਾ ਮੇਰੇ ਕੋਲ ਸੋਨਾ ਲੈ ਲਾ। ਤੇ ਕਹਿੰਦੇ ਨੇ ਸੋਨੇ ਦੇ ਨਾਲ ਨਾਮ ਨਹੀਂ ਮਿਲਦਾ, ਮਨ ਦੇ ਨਾਮ ਲਿਆ ਹੈ ਮੋਲ। ਮੈਂ ਤੇ ਆਪਣਾ ਮਨ, ਆਪਣੀ ਮੱਤ, ਆਪਣਾ ਸਿਰ ਦੇ ਕੇ ਲਿਆ ਤੇ ਤੈਨੂੰ ਫਿਰ ਸੋਨੇ ਦੇ ਬਦਲੇ ਕਿਵੇਂ ਦੇਵਾਂ? ਇਸ ਕਰਕੇ ਸੰਸਾਰ ਦੀ ਕੋਈ ਵੀ ਚੀਜ਼ ਜਿਹੜੀ ਆ ਨਾ, ਉਹਦੇ ਨਾਲ ਇਹ ਨਾਮ, ਇਹ ਹੀਰਾ, ਇਹ ਕੀਮਤੀ ਅੰਮ੍ਰਿਤ, ਇਹ ਨਿਰਮੋਲਕ ਖਰੀਦਿਆ ਨਹੀਂ ਜਾ ਸਕਦਾ। ਇਸ ਕਰਕੇ ਅੰਮ੍ਰਿਤ ਨਾਮ ਨਿਰਮੋਲਕ ਹੀਰਾ ਤੇ ਗੁਰੂ ਸਾਨੂੰ ਫਰੀ ਦਿੰਦਾ। ਗੁਰ ਦੀਨੋ ਮੰਤਾਨੀ, ਗੁਰੂ ਸਾਨੂੰ ਮੰਤਰ ਦਿੰਦਾ। ਸਤਿਗੁਰੂ ਜੀ ਮੰਤਰ ਦਾ ਜਿਹੜਾ ਅਰਥ ਹੈ ਉਪਦੇਸ਼ ਹੈ। ਮੰਤਰ ਦਾ ਅਰਥ ਜਪਣਾ ਨਹੀਂ ਹੈ। ਗੁਰਬਾਣੀ ਦੇ ਵਿੱਚ ਜਿੱਥੇ ਮੰਤਰ ਦਾ ਜ਼ਿਕਰ ਆਊ, ਤੰਤਰ ਮੰਤਰ, ਉੱਥੇ ਗੱਲ ਵੱਖਰੀ ਆ, ਪਰ ਮੰਤ ਤੇ ਮੰਤਾਨੀ ਤੇ ਮੰਤਰ ਜਿਹੜਾ ਇਹਦਾ ਅਰਥ ਉਪਦੇਸ਼ ਹੈ। ਗੁਰੂ ਨੇ ਸਾਨੂੰ ਉਪਦੇਸ਼ ਦਿੱਤਾ ਪਰਮਾਤਮਾ ਦੇ ਨਾਮ ਦਾ, ਜਿਹੜਾ ਅੰਮ੍ਰਿਤ ਹੈ ਤੇ ਨਿਰਮੋਲਕ ਹੀਰਾ ਹੈ। ਤੇ ਜਿਹਨੇ ਜਿਹਨੂੰ ਦੇ ਦਿੱਤਾ, ਜਿਹਦੇ ਅੰਦਰ ਟਿਕਾ ਦਿੱਤਾ ਗੁਰੂ ਨੇ, ਉਹ ਫਿਰ ਡੋਲਦਾ ਨਹੀਂ। ਡਿਗੈ ਨਾ ਡੋਲੇ ਦ੍ਰਿੜ ਕਰ ਰਹਿਓ ਪੂਰਨ ਹੋਏ ਤ੍ਰਿਪਤਾਨੀ। ਕਹਿੰਦੇ ਨੇ ਉਹਦੇ ਜੀਵਨ ਵਿੱਚ ਪੂਰਨਤਾ ਆਉਂਦੀ ਹੈ, ਉਹ ਸੰਤੋਖ ਆ ਜਾਂਦਾ, ਤ੍ਰਿਪਤ ਹੋ ਜਾਂਦਾ, ਉਹਦੀ ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਜਿਹਨੂੰ ਗੁਰੂ ਉਪਦੇਸ਼ ਦੇ ਦੇਵੇ। ਤੇ ਸਤਿਗੁਰੂ ਕਹਿੰਦੇ ਨੇ ਉਹ ਗੱਲ ਜੀਵਨ ਬਦਲ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਜੀਵਨ ਬਦਲ ਜਾਂਦਾ ਹੈ ਉਹ ਜੋ ਬੀਜ ਸਾਡੇ ਅੰਦਰ, ਉਹ ਜਿਹੜੇ ਹਮ ਤੁਮ, ਮੈਂ ਤੇ ਤੂੰ, ਕਹਿੰਦੇ ਨੇ ਹਮ ਤੁਮ ਕਿਛ ਕਛ ਹੋਤ ਹੋਤੇ। ਕਹਿੰਦੇ ਨੇ ਜਿਹੜੇ ਮੇਰੇ ਅੰਦਰ ਮੇਰ ਤੇਰ ਸੀ ਨਾ, ਤੇ ਗੁਰੂ ਦੇ ਸ਼ਬਦ ਦੇ ਨਾਲ ਤਿਨ ਕੀ ਬਾਤ ਬਿਲਾਨੀ, ਉਹ ਗੱਲ ਖਤਮ ਹੋ ਗਈ। ਉਹ ਹੁਣ ਫੁਰਨੇ ਨਹੀਂ ਆਉਂਦੇ ਕਿ ਮੈਂ ਤੇ ਤੂੰ, ਸਿਰਫ ਤੂੰ ਹੀ ਤੂੰ ਹੈ। ਤੇ ਸਤਿਗੁਰੂ ਕਹਿੰਦੇ ਨੇ ਫਿਰ ਉਸ ਨੂੰ ਇਹ ਅੱਗੇ ਸਮਝ ਆਉਂਦੀ ਹੈ ਕਿ ਫਿਰ ਇੱਕ ਪ੍ਰਮਾਣ ਦੇ ਕੇ ਸਮਝਾਇਆ ਕਿ ਉਹ ਪਰਮਾਤਮਾ ਜਿਹੜਾ ਸਰਵ ਵਿਆਪਕ ਹੈ, ਉਹ ਮੇਰੇ ਵਿੱਚ ਵੀ ਆ ਤੇ ਸਾਰਿਆਂ ਵਿੱਚ ਵੀ ਹੈ। ਤੇ ਜਿਹਨੂੰ ਸਮਝ ਆ ਜਾਂਦੀ ਤੇ ਉਹ ਕਿਸੇ ਨਾਲ ਈਰਖਾ ਨਹੀਂ ਕਰਦਾ। ਕਿਵੇਂ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਜਦੋਂ ਸੰਗਤ ਕੀਤੀ ਗੁਰੂ ਦੀ ਤੇ ਦੂਜਿਆਂ ਦੇ ਨਾਲ ਈਰਖਾ ਕਰਨੀ ਭੁੱਲ ਗਿਆ, ਉਹ ਭਾਈ ਕਨ੍ਹਈਆ ਬਣ ਗਿਆ। ਉਹ ਦੁਸ਼ਮਣ ਤੇ ਮਿੱਤਰ ਉਹਨੂੰ ਨਹੀਂ ਦਿਖਦੇ। ਸਤਿਗੁਰੂ ਜੀ ਕਹਿੰਦੇ ਨੇ ਉਹਨੂੰ ਸਾਰਿਆਂ ਵਿੱਚ ਰੱਬ ਦਿਖਦਾ। ਹੁਣ ਕਿਵੇਂ ਪਤਾ ਲੱਗੇ? ਸਤਿਗੁਰੂ ਜੀ ਸਮਝਾਉਂਦੇ ਨੇ ਕਿ ਲੈਂਦੇ ਨੇ ਅਲੰਕਾਰ। ਅਲੰਕਾਰ ਦਾ ਭਾਵ ਗਹਿਣੇ।
ਹੁਣ ਸੋਨੇ ਦੇ ਗਹਿਣੇ ਨੇ, ਮਿੱਲ ਥੈਲੀ ਹੋਈ ਹੈ, ਤੇ ਸਤਿਗੁਰੂ ਜੀ ਕਹਿੰਦੇ ਨੇ ਜਦੋਂ ਉਹ ਸੁਨਿਆਰੇ ਦੇ ਕੋਲ ਅਸੀਂ ਲੈ ਕੇ ਜਾਂਦੇ ਹਾਂ ਤੇ ਉਸ ਨੂੰ ਕੁਠਾਲੀ ਵਿੱਚ ਪਾ ਕੇ ਤੇ ਉਹਨੂੰ ਗਾਲ ਕੇ ਤੇ ਇੱਕ ਢੇਲੀ ਬਣਾ ਦਿੰਦਾ ਹੈ। ਤੇ ਸੋਨੇ ਦੇ ਗਹਿਣੇ ਉਹਨੂੰ ਹਰ ਇੱਕ ਮਨੁੱਖ ਕਹਿੰਦਾ ਵੀ ਇਹ ਗਹਿਣੇ ਨੇ ਸੋਨੇ ਦੇ, ਇਹ ਸੋਨੇ ਦਾ ਕੜਾ ਹੈ, ਇਹ ਸੋਨੇ ਦੀਆਂ ਵਾਲੀਆਂ ਨੇ। ਪਰ ਜਦੋਂ ਥੈਲੀ ਬਣ ਜਾਂਦੀ ਹੈ ਤਾਂ ਤੇ ਕਣਕ ਵਖਾਨੀ, ਤੇ ਫਿਰ ਉਹ ਰਹਿੰਦਾ ਸੋਨਾ ਹੀ ਆ, ਉਹ ਸੋਨੇ ਦੀ ਢੇਲੀ ਅਖਵਾਉਂਦੀ ਹੈ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਪਰਮਾਤਮਾ ਜੋ ਹੈ ਉਹ ਇੱਕ ਸਮਝ ਲਵੋ ਸੋਨੇ ਦੀ ਢੇਲੀ ਹੈ, ਤੇ ਉਹਨੇ ਆਪਣੇ ਰੂਪ ਦੇ ਵਿੱਚ ਸੰਸਾਰ ਦੇ ਵਿੱਚ ਸਾਰੇ ਜੀਵ ਉਹਦੇ ਗਹਿਣੇ ਨੇ, ਤੇ ਹੈ ਉਹਦਾ ਹੀ ਉਹਦੀ ਅੰਸ਼ ਹੈ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਜਿਸ ਨੂੰ ਇਹ ਸਮਝ ਆ ਜਾਂਦੀ ਤੇ ਅਗਲੇ ਪੜਾਅ ਵਿੱਚ ਪ੍ਰਗਟਿਓ ਜੋਤ ਸਹਿਜ ਸੁਖ ਸੋਭਾ। ਸਤਿਗੁਰੂ ਜੀ ਕਹਿੰਦੇ ਨੇ ਜਿਸ ਵਡਿਆਈ ਨੂੰ, ਜਿਸ ਸੋਭਾ ਨੂੰ ਕਈ ਯਤਨ ਕਰਦਾ ਸੀ ਨਾ, ਹੁਣ ਉਹਦੇ ਅੰਦਰ ਪਰਮਾਤਮਾ ਦੀ ਜੋਤ ਪ੍ਰਗਟ ਹੋ ਗਈ, ਉਹਨੂੰ ਚਾਨਣ ਹੋ ਗਿਆ, ਉਹਨੂੰ ਗਿਆਨ ਹੋ ਗਿਆ, ਉਹਦੇ ਅੰਦਰ ਟਿਕਾਊ ਪੈਦਾ ਹੋ ਗਿਆ, ਉਹਦੇ ਆਤਮਿਕ ਸੁੱਖ, ਉਹਦੀ ਵਡਿਆਈ ਹੁਣ ਚੌ ਯੁੱਗਾਂ ਭਗਤ ਭਗਤ ਜਗ ਵੱਜਿਆ, ਚੌ ਯੁੱਗਾਂ ਵਿੱਚ ਚਮਰੇਟਾ, ਸਾਰਿਆਂ ਥਾਂ 'ਤੇ ਉਹਦੀ ਸੋਭਾ ਫੈਲ ਗਈ, ਯੁੱਗਾਂ ਤੱਕ ਫੈਲੀ ਰਹਿੰਦੀ ਤੇ ਉਹਦੇ ਜੀਵਨ ਵਿੱਚ ਸੰਗੀਤ ਪੈਦਾ ਹੋ ਜਾਂਦਾ। ਬਾਜੇ ਅਨਹਦ ਬਾਨੀ, ਇੱਕ ਰਸ ਪਰਮਾਤਮਾ ਦੇ ਨਾਮ ਦਾ ਵਾਜਾ ਵੱਜਦਾ ਹੈ। ਤੇ ਕਹੋ ਨਾਨਕ, ਸਤਿਗੁਰੂ ਜੀ ਕਹਿੰਦੇ ਨੇ ਨਿਹਚਲ ਘਰ ਬੰਧਿਓ। ਫਿਰ ਸਤਿਗੁਰੂ ਜੀ ਕਹਿੰਦੇ ਨੇ ਸਾਡਾ ਜਿਹੜਾ ਮਨ ਭਟਕਦਾ ਸੀ ਨਾ, ਉਹ ਇੱਕ ਥਾਂ ਟਿਕ ਗਿਆ। ਤੇ ਗੁਰ ਕੀਓ ਬੰਧਾਨੀ, ਗੁਰੂ ਨੇ ਇੱਕ ਮਰਯਾਦਾ ਬਣਾਤੀ, ਇੱਕ ਜੁਗਤੀ ਦੱਸਤੀ ਤੇ ਸਾਡਾ ਭਟਕਦਾ ਹੋਇਆ ਮਨ ਟਿਕ ਗਿਆ। ਤੇ ਇਹੀ ਗੱਲ ਸਮਝਾਉਣ ਵਾਸਤੇ ਸਾਡਾ ਮਨ ਕਦੋਂ ਟਿਕਦਾ, ਭਟਕਦਾ ਰਹਿੰਦਾ, ਤੇ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਸਮਝਾਇਆ ਕਿ ਜਦੋਂ ਸੋਨਾ ਲੈ ਕੇ ਜਾਂਦੇ ਹਾਂ ਸੁਨਾਰੇ ਦੇ ਕੋਲ ਤੇ ਉਹ ਖਰੀਦਦਾ ਹੈ ਤੇ ਉਹ ਕਹਿੰਦਾ ਇਹਦੇ ਵਿੱਚ ਖੋਟ ਹੈ, ਤੇ ਫਿਰ ਉਹ ਖੋਟੇ ਖੋਟ ਰਲੇ ਸੋਨੇ ਦੇ ਵਿੱਚ ਉਹਨੂੰ ਕੁਠਾਲੀ ਵਿੱਚ ਪਾਇਆ ਜਾਂਦਾ, ਉਹ ਕਵਰੋ ਹੋਤ ਫਿਰੈ, ਉਹ ਚਾਰ ਚੁਫੇਰੇ ਇੱਦਾਂ ਘੁੰਮਦਾ। ਤੇ ਸਤਿਗੁਰੂ ਜੀ ਕਹਿੰਦੇ ਨੇ ਜਦੋਂ ਥੱਲੇ ਅੱਗ ਬਾਲ ਕੇ ਉਹਦੇ ਵਿੱਚੋਂ ਖੋਟ ਕੱਢ ਦਿੰਦਾ ਤੇ ਉਹ ਸੋਨਾ ਉਹੋ ਹੀ ਹੈ, ਅੱਗ ਥੱਲੇ ਵੜ ਰਹੀ ਹੈ, ਪਰ ਉਹ ਐ ਸ਼ਾਂਤ ਟਿਕਿਆ ਹੋਇਆ ਹੈ। ਜੇ ਚਾਰ ਵਾਰਾਂ ਉਹਨੂੰ ਬਾਲਿਆ ਜਾਏ ਤੇ ਚੌਵੰਨਾ, ਜੇ ਬਾਰਾਂ ਵਾਰੀ ਉਸਨੂੰ ਸੇਕਿਆ ਜਾਏ ਤੇ ਬਾਰਾਂ ਵੰਨੀ ਸੋਨਾ। ਪਰ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਗੁਰੂ ਤਾਂ ਸੌ ਵੰਨਾ, ਇੰਨਾ ਪਵਿੱਤਰ ਕਰ ਦਿੰਦਾ, ਵਿੱਚ ਖੋਟ ਹੀ ਨਹੀਂ ਰਹਿਣ ਦਿੰਦਾ। ਤੇ ਸਤਿਗੁਰੂ ਕਹਿੰਦੇ ਨੇ ਜਿੱਦਾਂ ਜਿਵੇਂ ਜਿਹਦੇ ਸੋਨੇ ਵਿੱਚ ਖੋਟ ਨਾ ਹੋਵੇ ਤੇ ਥੱਲੇ ਅੱਗ ਬਲ ਰਹੀ ਹੈ ਤੇ ਸੋਨਾ ਕੁਠਾਲੀ ਦੇ ਵਿੱਚ ਹੈ, ਇੱਕ ਥਾਂ ਟਿਕਿਆ ਹੋਇਆ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨੇ ਜਦੋਂ ਗੁਰੂ ਸਾਨੂੰ ਜੀਵਨ ਜੁਗਤੀ ਦਿੰਦਾ ਹੈ ਨਾ, ਨਾਮ ਨਾਲ ਜੋੜਦਾ ਹੈ, ਤੇ ਸਾਡਾ ਮਨ ਜਿਹੜਾ ਇੱਕ ਥਾਂ ਟਿਕ ਜਾਂਦਾ ਹੈ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ, ਸੰਸਾਰ ਦੀ ਅੱਗ ਬਲਦਿਆਂ ਹੋਇਆਂ। ਸੋ ਇਸ ਕਰਕੇ ਸਾਡਾ ਫਰਜ਼ ਬਣਦਾ ਹੈ ਅਸੀਂ ਗੁਰਬਾਣੀ ਦੇ ਨਾਲ ਜੁੜੀਏ। ਸੋ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਗੁਰਬਾਣੀ ਨੂੰ ਆਪ ਵੀ ਪੜ੍ਹੀਏ। ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ ਇਕੱਠਾ ਕਰਕੇ ਸਾਨੂੰ ਦਿੱਤਾ ਸਾਡੇ ਭਲੇ ਵਾਸਤੇ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਉਹ ਜਿਹੜਾ ਆਪਣਾ ਸਹਿਜ।